ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਬਈ ਵਾਹ। ਲਓ ਜੀ, ਹੋ ਗਏ ਸਾਨਾਂ ਦੇ ਭੇੜ, ਚੱਲਦੀ ਹੋਈ ਕੁਸ਼ਤੀ। ਅੱਜ ਦਾ ਫਾਈਨਲ ਮੁਕਾਬਲਾ ਐਨਾ ਦੋਨਾਂ ਗੱਭਰੂ ਨੌਜਵਾਨਾਂ ਦਰਮਿਆਨ। ਨਹੀਂ ਉਹ ਰੀਸਾਂ ਕਿ ਸੁੱਖੀ ਲਿਖਦਾ ਵਿੱਚ ਇੱਕ ਕਰਾਲੇ, ਉਹ ਮੱਲ ਢੋਣੇ ਕਿਹੜਾ ਸਖਾਲੇ। ਉਹ ਨਾਲ ਬੇਗਾਨੇ ਭਿੜਦਾ ਹੋਵੇ ਤਾਂ ਚਾਹੀਦਾ ਬੰਦਾ ਦਲੇਰ ਜਿਹਾ। ਜੇ ਕਰਨੀ ਹੋਵੇ ਕੁਸ਼ਤੀ, ਉਹ ਦਿਲ ਚਾਹੀਦਾ ਬੱਬਰ ਸ਼ੇਰ ਜਿਹਾ। ਜੇ ਕਰਨੀ ਹੋਵੇ ਕੁਸ਼ਤੀ
ਤਾਂ ਦਿਲ ਚਾਹੀਦਾ ਬੱਬਰ ਸ਼ੇਰ ਜਿਹਾ। ਕਹਿੰਦੇ ਪੰਜਾਬੀ ਮਾਂ ਬੋਲੀ ਦੇ ਵੱਡੇ ਮਾਣ ਪਹੁੰਚੇ ਜਤਿੰਦਰ ਭਾਰੀ ਵੱਲੋਂ, ਸਾਡੀ ਪੰਜਾਬੀ ਮਾਂ ਬੋਲੀ ਦੇ ਵੱਡੇ ਮਾਣ ਪਹੁੰਚੇ। ਇੱਧਰ ਸਾਡੇ ਵੀਰ ਪਹੁੰਚੇ ਜਿਨ੍ਹਾਂ ਦੇ ਐਕਸੀਡੈਂਟ ਹੋ ਗਿਆ ਸੀ। ਹਰ ਹਰ ਮਹੀਨੇ, ਹਰ ਹਫ਼ਤੇ ਕਹਿੰਦੇ ਪੀਜੀਆਈ ਨੂੰ ਜਾਣਾ ਪੈਂਦਾ ਹੈ। ਇਹਨਾਂ ਦਾ ਜਿੰਨਾ ਵੀ ਮਾਣ ਤਾਣ ਹੋ ਸਕੇ ਜ਼ਰੂਰ ਕਰਨਾ ਹੈ। ਇੱਧਰ ਚੱਲਦੀ ਹੋਈ ਕੁਸ਼ਤੀ JASSA PATTI ਦੇ ਦਰਮਿਆਨ, ਇੱਕ ਪਾਸੇ ਮਨਜੀਤ ਖੱਤਰੀ। ਦੇਖਦੇ ਕੌਣ ਜਿੱਤਦਾ, ਕੌਣ ਹਾਰਦਾ। ਬਾਤਾਂ ਸਮੇਂ ਦੀਆਂ ਤੇ ਸਾਨ ਪਹਿਲਵਾਨ ਦਾ ਨੀ ਜ਼ੋਰ ਨਾਪੀ ਦਾ ਹੁੰਦਾ, ਬੰਬ ਦੇ ਧਮਾਕੇ ਜਿੰਨਾ ਰੌਲਾ ਥਾਪੀ ਦਾ ਹੁੰਦੀ। ਕਰਮਾਂ ਵਾਲੀ ਮਾਂ ਜਿਹੜੀ ਜੰਮੇ ਪਹਿਲਵਾਨ, ਉੱਨੀ ਇੰਚ ਦਾ ਆ ਗੋਲਾ, ਨਾਲੇ ਝੋਟੇ ਜਿੰਨੀ ਜਾਨ। ਲਾਈਆਂ ਮਿਹਨਤਾਂ ਤੇ ਮਾਲਕਾਂ ਨੇ ਪਾਈਆਂ ਪੂਰੀਆਂ, ਤਾਈਓ ਦੁਨੀਆ 'ਚ ਕਹਿੰਦੇ ਅੱਜ ਸਾਡੀਆਂ ਹੁੰਦੀਆਂ ਮਸ਼ਹੂਰੀਆਂ। ਇੱਧਰ JASSA PATTI ਸ਼ਿੰਦੇ ਪਹਿਲਵਾਨ ਦਾ ਚੰਡਿਆ ਹੋਇਆ ਪਹਿਲਵਾਨ ਹੈ। ਇੱਕ ਪਾਸੇ ਹਿੰਦ ਕੇਸਰੀ ਮੱਲ ਹੈ, ਦੂਜੇ ਪਾਸੇ ਤਜਰਬੇ ਵਾਲਾ। ਦੇਖਦੇ ਕੌਣ ਜਿੱਤਦਾ, ਕੌਣ ਹਾਰਦਾ, ਬਾਤਾਂ ਸਮੇਂ ਦੀਆਂ।
ਬਈ ਧਿਆਨ ਦੇ ਢੋਲੀ ਵੀਰ, ਢੋਲੀ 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 ਢੋਲੀ। ਮੈਂ ਬੇਨਤੀ ਕਰਦਾ ਜੀ ਸਾਡੇ ਸਾਬਕਾ ਐਮਐਲਏ ਅਜੇ ਕੁਮਾਰ ਜੀ ਮੰਗੂਪੁਰ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਾਰੇ ਹੀ ਦਰਸ਼ਕਾਂ ਲਈ ਦੋ ਬੋਲ ਜਿਹੜੇ ਆਪਣੇ ਜ਼ਰੂਰ ਸਾਂਝੇ ਕਰਨ। ਸਾਰੇ ਹੀ ਪਹਿਲਵਾਨ ਵੀਰਾਂ ਦੇ ਦਰਮਿਆਨ ਆਪਣੇ ਦੋ ਬੋਲ ਜਿਹੜੇ ਆ, ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੀ ਛਿੰਝ ਮੇਲੇ ਵਿੱਚ ਪੁੱਜੇ ਆ। ਤੁਹਾਡਾ ਤਹਿ ਦਿਲੋਂ ਧੰਨਵਾਦ, ਨਿੱਘੀ ਜੀ ਆਇਆਂ ਨੂੰ ਹਾਰਦਿਕ ਸਵਾਗਤ। ਸੋ ਦੋ ਬੋਲ ਸਾਡੇ ਸਾਬਕਾ ਐਮਐਲਏ ਅਜੇ ਅਜੇ ਜੀ ਮੰਗੂਪੁਰ।
ਮੈਂ ਸਮੂਹ ਸਾਵਾ ਛਿੰਝ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੰਜਾਬ ਦਾ ਵਿਰਸਾ, ਪੰਜਾਬ ਦੀ ਵਿਰਾਸਤ ਸਾਂਭ ਕੇ ਰੱਖੀ ਹੋਈ ਹੈ। ਦਿਲ ਤਾਂ ਕਰਦਾ ਬਹੁਤ ਗੱਲਾਂ ਕਰਨ ਨੂੰ, ਪਰ ਜਿਹੜੀ ਆ ਚੋਟੀ ਦੀ ਕੁਸ਼ਤੀ ਚੱਲਦੀ ਪਈ ਹੈ, ਮੇਰਾ ਮੰਨਣਾ ਹੈ ਕਿ ਸਾਡਾ ਸਾਰਾ ਧਿਆਨ ਇੱਥੇ ਹੋਣਾ ਚਾਹੀਦਾ। ਪੀਰ ਬਾਬਾ ਤੁਹਾਡੇ ਸਾਰਿਆਂ ਤੇ ਆਪਣੀ ਕਿਰਪਾ ਬਣਾ ਕੇ ਰੱਖੇ ਔਰ ਜਿੰਨੀਆਂ ਵੀ ਤੁਹਾਡੀਆਂ ਸੁੱਖਾਂ ਹੈਗੀਆਂ, ਪ੍ਰਮਾਤਮਾ ਪੂਰੀਆਂ ਕਰੇ। ਬਾਕੀ ਕੋਈ ਸੁੱਖੇ ਸੁੱਖ ਹੈ, ਤੁਹਾਡੇ ਸਾਰਿਆਂ ਤੇ ਪ੍ਰਮਾਤਮਾ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਵਾਹ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ
ਸੋ thank you so ਮਚ ਸਾਡੇ ਅਜੇ ਕੁਮਾਰ ਜੀ ਮੰਗੂਪੁਰ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ।
ਤੇ ਫਿਕਰ ਦੀ ਹੈ ਨਾ
ਆਏ ਹਾਏ ਹਾਏ ਹਾਏ,
ਬੱਲੇ ਪਈ ਹੈ।
ਵਾਹ ਬਈ ਵਾਹ। ਨਹੀਂ ਰੀਸਾਂ ਇਹਨਾਂ ਪਹਿਲਵਾਨਾਂ ਦੀਆਂ ਕਿ ਰੰਗ ਬਿਰੰਗੀਆਂ ਪੱਗਾਂ ਸਰਦਾਰੀ ਬੋਲ ਪੰਜਾਬੀਆਂ ਦਾ, ਉਹ ਵਿੱਚ ਹਵਾਵਾਂ ਗੂੰਜਣ ਮਿੱਠੜੇ ਬੋਲ ਪੰਜਾਬੀਆਂ ਦੇ। ਕਿਤੇ ਪੈਣ।
ਕਬੱਡੀਆਂ ਘੋਲ ਪੰਜਾਬੀਆਂ ਦੇ, ਕਿਤੇ ਪੈਣ ਕਬੱਡੀਆਂ, ਕਿਤੇ ਘੋਲ ਪੰਜਾਬੀਆਂ ਦੇ।
ਕਿਤੇ ਢੋਲ ਪੰਜਾਬੀਆਂ ਦੇ। ਵਾਕਈ
ਕਿ ਜੇ ਲਾਉਣੀ ਨਹੀਂ ਆਉਂਦੀ, ਨਾ ਲਾਇਓ ਕਿਸੇ ਨਾਲ ਯਾਰੀ। ਤਿੰਨੋਂ ਝੰਡੇ ਹੀ ਕੰਮ ਆਉਂਦੇ, ਚੇਲਾ ਖੁਰਪਾ ਅਤੇ ਖਿਡਾਰੀ। ਤਿੰਨੋਂ ਝੰਡੇ ਹੀ ਕੰਮ ਆਉਂਦੇ, ਚੇਲਾ ਖੁਰਪਾ ਅਤੇ ਖਿਡਾਰੀ। ਵਾਹ ਬਈ ਵਾਹ, ਚੱਲਦੀ ਹੋਈ ਕੁਸ਼ਤੀ ਐਨਾ ਗੱਭਰੂ ਨੌਜਵਾਨਾਂ ਦਰਮਿਆਨ।
ਭਈਆ
ਉੱਪਰਲੇ ਪਾਸੇ ਜੱਸਾ, ਹੇਠਲੇ ਪਾਸੇ ਮਨਜੀਤ। ਕਿ ਮਾੜੀ ਗੱਲ ਦਾ ਸਰੀਰ ਗੁੱਸਾ, ਆਏ ਹਾਏ, ਕਿ ਮਾੜੀ ਗੱਲ ਦਾ, ਆਏ ਹਾਏ, ਕਿ ਮਾੜੀ ਗੱਲ ਦਾ ਸਰੀਰ ਗੁੱਸਾ ਇੰਜ ਫੜਦਾ, ਆਉ ਚੰਗੇ ਰੋਡ ਤੇ ਸਪੀਡ ਤੋਂ ਫਰਾਰੀ ਫੜਦੀ।
ਦੇਖਦੇ ਕੌਣ ਜਿੱਤਦਾ, ਕੌਣ ਹਾਰਦਾ। ਬੱਲੇ ਬੱਲੇ,
ਇਹ ਕੰਮ ਕੁੰਮ ਮਿੱਤਰਾਂ ਦਾ ਕੋਈ ਨਹੀਂ ਅੜਦਾ, ਜਦੋਂ ਕਿੱਥੇ ਗਰਾਰੀ ਅੜਦੀ, ਜਦੋਂ ਕਿਤੇ ਅੜਦੀ ਗਰਾਰੀ ਅੜਦੀ।
ਕਿੱਥੇ ਆਉਂਦੀ ਮਿੱਤਰਾਂ ਦੀ ਗਰਾਰੀ ਅੜਦੀ, ਗਰਾਰੀ ਅੜਦੀ,
ਕਿ ਇੱਕ ਵਾਰੀ ਹੱਥ ਜਿੱਥੇ ਆਉ ਜੋੜ ਦਿੰਦੇ ਆ, ਦੰਦੇ ਨਵੀਆਂ ਗਰਾਰੀਆਂ ਦੇ
ਢੋਲ ਦਿੰਦੇ ਆ,
ਦੰਦੇ ਨਵੀਆਂ ਗਰਾਰੀਆਂ ਦੇ।
ਢੋ ਦਿੰਦੇ ਆ। ਤੇ ਹਜੇ ਤਾਂ ਤੀਰ ਕਮਾਨ ਦੇ ਵਿੱਚ ਕੁਛ ਵੀ ਹੋ ਸਕਦਾ,
ਕਿ ਅਜੇ ਤਾਂ ਜੱਸਾ ਮੈਦਾਨ ਦੇ ਵਿੱਚ
ਕੁਛ ਵੀ ਹੋ ਸਕਦਾ, ਇਹ ਤਾਂ ਬਾਤਾਂ ਸਮੇਂ ਦੀਆਂ।
ਕੁਛ ਵੀ ਹੋ ਸਕਦਾ ਹੈ। ਬੱਲੇ ਬੱਲੇ ਰੱਖਿਆ ਹੋਇਆ ਧੌਣ ਤੇ ਗੋਡਾ ਗੱਭਰੂ ਨੌਜਵਾਨ ਨੇ ਆੜਤੀਆਂ ਦੇ ਸਰਾਣੇ ਵਾਂਗੂ ਇਕੱਠਾ ਕਰਦਾ ਹੈ।
ਬੱਲੇ ਬੱਲੇ, ਵਾਕਈ ਵਾਕਈ
ਆ ਦਰਸ਼ਕੋ, ਸਮਾਨ ਆ ਰਿਹਾ, ਤਾੜੀਆਂ ਮਾਰੋ ਇੱਕ ਵਾਰੀ।
ਬਈ ਵਾਹ ਬਈ, ਸਾਵੇ ਦੀ ਧਰਤੀ ਤੇ ਅੱਜ ਚਾਰ ਚੰਨ ਲੱਗੇ ਪਏ। ਦਰਸ਼ਕ ਵੀਰਾਂ ਦਾ ਠਾਠਾ ਮਾਰਦਾ ਹੋਇਆ ਇਕੱਠ, ਦੇਖਦੇ ਕੌਣ ਜਿੱਤਦਾ, ਕੌਣ ਹਾਰਦਾ, ਬਾਤਾਂ ਸਮੇਂ ਦੀਆਂ। ਇੱਕ ਪਾਸੇ JASSA PATTI, ਦੂਜੇ ਪਾਸੇ ਮਨਜੀਤ ਖੱਤਰੀ। ਬੱਲੇ ਬੱਲੇ ਹੋਈ ਪਈ ਹੈ। ਇੱਕ ਹਿੰਦ ਕੇਸਰੀ ਮੱਲ ਹੈ, ਦੂਜੇ ਦਾ ਤਜਰਬਾ ਬੋਲਦਾ। ਦੇਖਦੇ ਕੌਣ ਜਿੱਤਦਾ, ਕੌਣ ਹਾਰਦਾ, ਇਹ ਬਾਤਾਂ ਸਮੇਂ ਦੀਆਂ।
ਬਾਈ ਦਰਸ਼ਕ ਵੀਰ ਧਿਆਨ ਦਿਓ, ਜਿਹੜਾ
ਸਮੇਂ ਦੀਆਂ ਇਹ ਕਮਾਲ ਹੋਈ ਪਈ ਹੈ। ਉੱਪਰਲੇ ਪਾਸੇ JASSA PATTI, ਥੱਲੜੇ ਪਾਸੇ ਮਨਜੀਤ ਖੱਤਰੀ। ਕਿ ਮੈਗੀਆਂ ਦਾ ਕਿੱਤੇ ਪਹਿਲਵਾਨ ਵੱਜਦੇ,
ਉਹ ਮਿੱਤਰਾਂ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦਾ,
ਔਰ ਮੈਂ ਪੜਾਕੂ ਮਾਰਾ ਕਦੇ ਡਿਗਰੀ।
ਇਹ ਚੋਰਾਂ ਮੂਹਰੇ ਅੜਦੇ ਨਾ ਜਿੰਦੇ ਸੋਹਣਿਆ।
ਉਹ ਮਾਵਾਂ ਦੀਆਂ ਛਾਤੀਆਂ ਤੇ ਪਲੇ ਦੇ ਦਲੇਰੀ।
ਉਹ ਪੈਕਟਾਂ ਤੇ ਦੁੱਧ ਕਿੱਥੋਂ ਦਿੰਦੇ ਸੋਹਣਿਆ।
ਕਿ ਕਮਾਲ ਹੋਈ ਪਈ ਹੈ, ਲੱਗਿਆ ਹੋਇਆ ਦਾ ਦੇਖਦਾ ਕੌਣ ਜਿੱਤਦਾ, ਕੌਣ ਹਾਰਦਾ, ਬਾਤਾਂ ਸਮਝਦੇ। ਬੱਲੇ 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 ਕਰਾਉਣ ਵਾਲੀ ਕੁਸ਼ਤੀ ਹੈ, ਬੱਲੇ ਬੱਲੇ ਹੋਈ ਪਈ ਹੈ। ਇਹ ਤਾਂ ਜ਼ੋਰ ਲਾਉਣਾ ਪੈਣਾ ਤਾਂ ਜਾ ਕੇ ਅੱਜ ਘਰ ਨੂੰ ਮੋਟਰਸਾਈਕਲ ਜਾਣਾ। ਇਹ ਤਾਂ ਬੱਲੇ ਬੱਲੇ ਹੋਈ ਪਈ ਹੈ। ਆਪਣੇ ਸਮੇਂ ਦੇ ਸਟਾਰ ਪਲੇਅਰ ਹਿੰਦੁਸਤਾਨ ਦੇ ਕੋਨੇ ਕੋਨੇ ਚ ਅੱਜ ਕਹਿੰਦੇ ਪਲੇਅਰਾਂ ਨੂੰ ਸੱਦੇ ਪੱਤੇ
ਵਾਹ ਬਈ ਵਾਹ, ਕਹਿ ਗੁੱਟ ਸਰੀਰ ਹਿੱਟਾ ਗੱਜ ਗੱਜ ਚੌੜੀਆਂ, ਉਹ ਮਾਰਦੇ ਨੇ ਡੰਡ ਨਾਲ ਖਿੱਚ ਲੈਣ ਪੌੜੀਆਂ। ਸ਼ੇਰੇ ਗਹਿਲ ਮਜਾਰੀ ਸ਼ਾਨ ਦੰਗਲਾਂ ਦੀ ਬਣਦੇ, ਕਿ ਮਿਹਨਤਾਂ ਦੇ ਨਾਲ ਯਾਰੋ ਸੀਨੇ ਸਦਾ ਤਣਦੇ, ਕਿ ਮਿਹਨਤਾਂ ਦੇ ਨਾਲ ਯਾਰੋ ਸੀਨੇ ਸਦਾ ਤਣਦੇ।
ਕਿ ਰਸ ਅੰਮੀ ਦੀ ਚੂਰੀ ਦਾ, ਆਓ ਬਾਪੂ ਕੁੱਟ ਬਦਾਮ ਖਵਾਉਂਦਾ।